ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਂਦਾ ਹੋਇਆ ਤੁਹਾਡਾ ਆਪਣਾ ਸਿਟੀ ਲਾਈਵ ਚੈਨਲ ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹਲਕਾ ਦਾਖਾ ਦੇ ਪਿੰਡ ਗੂੜੇ ਦੇ ਰਹਿ ਚੁੱਕੀ sarpanch ਬੀਬੀ ਬਲਵਿੰਦਰ ਕੌਰ ਮਾਨ ਦੇ ਕੋਲ। ਆਓ ਆਪਾਂ ਗੱਲਬਾਤ ਕਰਦੇ ਹਾਂ ਬੀਬੀ ਬਲਵਿੰਦਰ ਕੌਰ ਮਾਨ ਦੇ ਨਾਲ, ਕਿਉਂਕਿ ਬੀਬੀ ਬਲਵਿੰਦਰ ਕੌਰ ਮਾਨ ਦੇ ਪਤੀ ਸਰਦਾਰ ਮਲਵਿੰਦਰ ਸਿੰਘ ਦਾ ਕਹਿਣਾ ਹੈ ਕਿ congress ਪਾਰਟੀ ਉਹਨਾਂ ਦੇ ਪਰਿਵਾਰ ਦੇ ਖੂਨ ਦੇ ਕਣ ਕਣ ਵਿੱਚ ਰਚੀ ਹੋਈ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੀਬੀ ਬਲਵਿੰਦਰ ਕੌਰ ਜੀ, ਜੇਕਰ ਗੱਲ ਕਰੀਏ ਤੁਹਾਡੇ ਪਤੀ ਦੀ, ਉਹਨਾਂ ਦਾ ਕਹਿਣਾ ਇਹ ਹੈ ਕਿ congress ਪਾਰਟੀ ਜਿਹੜੀ ਹੈਗੀ ਹੈ ਨਾ, ਉਹ ਬੀਬੀ ਬਲਵਿੰਦਰ ਕੌਰ ਦੇ ਪਰਿਵਾਰ ਦੇ ਖੂਨ ਦੇ ਕਣ ਕਣ ਵਿੱਚ ਰਚੀ ਹੋਈ ਹੈ। ਕਿੰਨਾ ਕੁ ਸੱਚ ਹੈ ਇਹ?
ਬਿਲਕੁਲ ਜੀ, ਸੌ ਪਰਸੈਂਟ ਸੱਚ ਆ।
ਹੂੰ
ਅਸੀਂ ਤਾਂ ਉੱਨੀ ਸੌ ਅਠਾਸੀ ਤੋਂ ਲੈ ਕੇ congress ਪਾਰਟੀ ਨਾਲ ਜੁੜੇ ਹੋਏ ਆ, ਜੁੜੇ ਰਹਿਣਾ ਵੀ ਆ, ਰਹਾਂਗੇ, ਤੇ ਸੌ ਪਰਸੈਂਟ ਇਹ ਸੱਚ ਗੱਲ।
ਹੂੰ ਹੂੰ ਕੀ ਖੂਬੀ ਹੈ ਜੀ congress ਪਾਰਟੀ ਦੇ ਵਿੱਚ ਇੰਨਾ ਪਿਆਰ?
ਬੰਦੇ ਦਾ ਨਾ ਆਪਦਾ ਕੋਈ ਸਟੈਂਡ ਹੁੰਦਾ, ਜਿੱਥੇ ਖੜ ਗਏ ਤੇ ਖੜ ਗਏ।
ਜੀ। ਹੂੰ
ਆਪਣੀ ਪਾਰਟੀ ਜਿੱਤੇ ਹਾਰੇ, ਅਸੀਂ ਆਪਣਾ ਪੂਰਾ ਜ਼ੋਰ ਲਾਉਂਦੇ ਆ ਵੀ ਉਹਨੂੰ ਇਸ ਪਾਰਟੀ ਨੂੰ ਜਿਤਾਉਣ ਵਾਸਤੇ ਵੀ।
ਹੂੰ ਜੀ।
ਤੇ ਇਹ ਨਹੀਂ ਹੈਗਾ ਬਈ ਐਤਕੀ ਜੇ ਇਹ ਲੱਗਦਾ ਵੀ ਕੋਈ ਹੋਰ ਪਾਰਟੀ ਦਾ ਜ਼ੋਰ ਹੈ ਜਾਂ ਆਪਣੇ ਦਾ ਜ਼ੋਰ, ਇਦਾਂ ਦੀ ਗੱਲ ਸਾਨੂੰ ਬਿਲਕੁਲ ਪਸੰਦ ਨਹੀਂ, ਨਾ ਇਹ ਅਸੀਂ ਕਦੇ ਕੀਤੀ ਆ ਨਾ ਕਰਨੀ ਹੈ।
ਹੂੰ ਹੂੰ ਜੀ
ਆਪਦੀ ਪਾਰਟੀ ਨਾਲ ਅਸੀਂ ਡਟ ਕੇ ਖੜਦੇ ਆ ਤੇ ਖੜਨਾ ਵੀ ਹੈ।
ਜੀ। ਤੇ ਜੀ ਬੀਬੀ ਜੀ, ਜੇਕਰ ਗੱਲ ਕੀਤੀ ਜਾਵੇ ਹੈ ਨਾ ਤੁਹਾਡੇ ਪਿਛਲੇ ਸਮੇਂ ਦੀ, ਪਿਛਲੇ ਸਮੇਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੇਂਜ ਹੋਈ ਤਾਂ ਤੁਹਾਨੂੰ, ਤੁਹਾਡੀ ਪੰਚਾਇਤ ਨੂੰ, ਖਾਸ ਕਰਕੇ ਤੁਹਾਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਔਰ ਉਸ ਸਮੇਂ ਤੁਹਾਡੇ ਨਾਲ ਕੈਪਟਨ ਸੰਦੀਪ ਸੰਧੂ ਦੀ ਵੀ ਇੱਕ ਵੀ ਫੋਨ ਕਾਲ ਨਹੀਂ ਸੀ ਆਈ, ਤੇ ਤੁਸੀਂ ਫਿਰ ਵੀ ਅੱਜ ਕੱਟੜ ਹੋ congress ਪਾਰਟੀ ਲਈ?
ਹਾਂਜੀ ਬਿਲਕੁਲ ਜੀ, ਉਹ ਮੈਂ ਪਹਿਲਾਂ ਹੀ ਗੱਲ ਇਹ ਕਰ ਕਹਿ ਚੁੱਕੀ ਹਾਂ ਵੀ ਬੰਦੇ ਦਾ ਆਪਦਾ ਕੋਈ ਸਟੈਂਡ ਹੋਣਾ ਚਾਹੀਦਾ।
ਹੂੰ
ਜੇ ਚਲੋ ਸਾਡੇ ਨਾਲ ਜੋ ਵੀ ਹੋਇਆ ਸਭ ਨੂੰ ਪਤਾ ਹੀ ਆ, ਨਹੀਂ ਸਾਨੂੰ ਕਿਸੇ ਨੇ ਪੁੱਛਿਆ ਕਿਸੇ ਪਾਰਟੀ, ਫੇਰ ਫਿਰ ਵੀ ਅਸੀਂ ਤਾਂ ਉਹਨਾਂ ਨਾਲ ਹੀ ਖੜਨਾ, ਕਿਉਂਕਿ ਅਸੀਂ ਤਾਂ ਕੱਟੜ ਕਾਂਗਰਸੀ ਹਾਂ, ਅਸੀਂ ਤਾਂ ਰਹਿਣਾ ਹੀ ਇੱਧਰ।
ਹੂੰ ਹੂੰ ਹੂੰ
ਸਾਨੂੰ ਸਾਡੀ ਪਾਰਟੀ ਚਾਹੇ ਸਾਡੇ ਨਾਲ ਖੜੇ ਨਾ ਖੜੇ, ਅਸੀਂ ਤਾਂ ਇਹਨਾਂ ਨਾਲ ਖੜਨਾ ਹੀ ਖੜਨਾ।
ਤੇ ਇੱਕ ਜਾਣਨਾ ਹੋਰ ਪਾਓ ਕਿ ਕੀ ਕਾਰਨ ਹੈ ਤੁਸੀਂ ਇੰਨੇ ਕੱਟੜ ਹੋ ਹੈ ਨਾ ਪਾਰਟੀ ਦੇ ਲਈ, ਪਰ ਜਿਹੜੀ ਤੁਹਾਡੇ ਪੰਚਾਇਤੀ ਮੈਂਬਰ ਨੇ ਉਹ ਆਮ ਆਦਮੀ ਪਾਰਟੀ ਵਿੱਚ ਚਲੇ ਗਏ?
ਇਹ ਉਹਨਾਂ ਦੀ ਆਪਦੀ ਇੱਛਾ, ਉਹਨਾਂ ਨੂੰ ਕੁਝ ਲੱਗਿਆ ਹੋਊਗਾ ਬਈ ਆਪ ਦਾ ਉਹਨਾਂ ਦਾ ਕੋਈ ਸਟੈਂਡ ਹੈ ਨਹੀਂ, ਤਾਂ ਹੀ ਚਲੇ ਗਏ ਨਾ।
ਜੀ। ਹੂੰ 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 ਤੇ ਤੁਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਘਰ ਵਾਪਸੀ ਹੋ ਜਾਵੇ?
ਅਸੀਂ ਇੱਕ ਦੋ ਵਾਰੀ ਉਹਨਾਂ ਨਾਲ ਗੱਲ ਕੀਤੀ ਆ ਤੇ ਪਰ ਆਪਾਂ ਮੈਂ ਨਹੀਂ ਚਾਹੁੰਦੀ ਵੀ ਕਿਸੇ ਬੰਦੇ ਨੂੰ ਕੋਈ ਮਜਬੂਰ ਕੀਤਾ ਜਾਵੇ।
ਜੀ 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 ਜੀ।
ਅਗਲੇ ਦਾ ਆਪਦਾ ਫੈਸਲਾ, ਅਗਲੇ ਦੀ ਆਪਦੀ ਨਿੱਜੀ ਫੈਸਲਾ ਹੈ, ਆਪਾਂ ਕੁਝ ਨਹੀਂ ਕਰ ਸਕਦੇ ਇਹਦੇ 'ਚ।
ਤੇ ਅੱਜ ਜਦੋਂ ਸਿਟੀ ਲਾਈਫ ਦੀ ਟੀਮ ਤੁਹਾਡੇ ਕੋਲ ਘਰ ਪਹੁੰਚੀ ਤਾਂ ਉਸ ਸਮੇਂ ਤੁਹਾਡੇ ਕੋਲ ਚੇਅਰਮੈਨ ਘਮਣੇਵਾਲ ਤੋਂ ਪਹੁੰਚੇ ਹੋਏ ਸੀਗੇ, ਕਿ ਉਹਨਾਂ ਨੇ ਕੋਈ ਪਲੈਨਿੰਗ ਕੀਤੀ ਹੈ ਵੀ ਜਿਹੜੇ ਆਪਣੀ ਇਸ ਸਮੇਂ ਪਾਰਟੀ ਪਿੰਡ ਗੂੜੇ ਤੋਂ congress ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੀ ਕਿਵੇਂ ਘਰ ਵਾਪਸੀ ਕਰਵਾਈ ਜਾਵੇ?
ਹਾਂਜੀ, ਉਹਨਾਂ ਨੇ ਵਿਚਾਰ ਤਾਂ ਕੀਤੀ ਆ, ਗੱਲਬਾਤ ਕੀਤੀ ਆ ਵੀ ਆਪਾਂ ਕੋਸ਼ਿਸ਼ ਕਰਾਂਗੇ, ਤੇ ਉਹਨਾਂ ਨਾਲ ਨੂੰ ਵੀ ਅਸੀਂ ਇਹੀ ਕਿਹਾ ਵੀ ਹਾਂ ਅਸੀਂ ਤੁਹਾਡਾ ਸਾਥ ਦੇਵਾਂਗੇ, ਕੋਸ਼ਿਸ਼ ਕਰਾਂਗੇ।
ਜੀ। ਹੂੰ ਹੂੰ ਹੂੰ
ਜੇ ਉਹ ਆਉਣਾ ਚਾਹੁੰਦੇ ਨੇ ਵੀ ਲਿਆਉਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ। ਸਾਨੂੰ ਤਾਂ ਫਿਰ ਉਹੀ ਗੱਲ ਆ, ਆਪਦੀ ਪਾਰਟੀ 'ਤੇ ਵਿਸ਼ਵਾਸ ਆ ਸਾਡਾ ਤਾਂ।
ਹੂੰ
ਮੇਰਾ ਤਾਂ ਇਹੀ ਆ ਬਈ ਸਾਡੇ ਤਾਂ ਰਾਜਾ ਵੜਿੰਗ ਸਾਹਿਬ ਨੇ ਜਿੱਤਣਾ, ਜਿੱਥੇ ਕੋਈ ਮਰਜ਼ੀ ਜਿੰਨਾ ਮਰਜ਼ੀ ਉਹ ਕਰੇ।
ਓਕੇ। ਤੇ ਰਾਜਾ ਵੜਿੰਗ ਦੀ ਜੇਕਰ ਆਪਾਂ ਗੱਲ ਕਰੀਏ ਨਾ, ਪਾਰਟੀ ਨੂੰ ਇੱਕ ਸਾਈਡ ਤੇ ਰੱਖ ਕੇ, ਕਿਰਦਾਰ ਪੱਖੋਂ ਰਾਜਾ ਵੜਿੰਗ ਦੇ ਵਿੱਚ ਤੁਹਾਨੂੰ ਕੀ ਖੂਬੀ ਨਜ਼ਰ ਆਉਂਦੀ ਹੈ?
ਇਹ ਉਹ ਬੰਦੇ 'ਚ ਤਾਂ ਖੂਬੀਆਂ ਹੀ ਖੂਬੀਆਂ ਨੇ,
ਅਹ ਕਿਹੜੀ ਖੂਬੀ ਹੈ ਰਾਜਾ ਵੜਿੰਗ ਵਿੱਚ?
ਉਹਨਾਂ ਦੇ ਵਿੱਚ ਤਾਂ ਸਾਰੀਆਂ ਖੂਬੀਆਂ ਹੀ ਨੇ, ਕੋਈ ਔਗਣ ਉਹਦੇ ਉਹਨਾਂ ਵਿੱਚ ਮੈਨੂੰ ਨਹੀਂ ਦੱਸਿਆ, ਔਗਣ ਹੈ ਹੀ ਨਹੀਂ।
ਹੂੰ ਹੂੰ ਹੂੰ
ਉਹ ਤਾਂ ਮੈਂ ਤਾਂ ਕਹਾਂ ਵੀ ਕਿਹੜੀਆਂ ਕਿਹੜੀਆਂ ਖੂਬੀਆਂ ਨੇ, ਸਾਰੀਆਂ ਖੂਬੀਆਂ ਹੀ ਨੇ ਉਹਨਾਂ 'ਚ, ਔਗਣ ਹੈ ਨਹੀਂ ਕੋਈ।
ਹੂੰ ਹੂੰ ਇਹ ਇਹ ਪਾਰਟੀ ਦਾ ਪਿਆਰ ਹੈ ਜਾਂ ਵੈਸੇ ਹੀ, ਅਹ, ਉਮੀਦਵਾਰ ਵਜੋਂ ਪਿਆਰ ਹੈ?
ਉਮੀਦਵਾਰ ਵਜੋਂ ਵੀ ਆ, ਪਾਰਟੀ ਵਜੋਂ ਵੀ ਮੰਨ ਲਓ, ਪਰ ਉਮੀਦਵਾਰ ਵਜੋਂ ਵੀ
ਹੂੰ ਹੂੰ ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਗੁੜ ਔਰ ਸ਼ਹਿਦ ਸਾਰਾ ਕੁਝ ਇਕੱਠਾ ਕਰਤਾ।
ਇਕੱਠਾ ਕਰ।
ਜੇਕਰ ਆਪਾਂ ਗੱਲ ਕਰੀਏ ਰਾਜਾ ਵੜਿੰਗ ਦੀ, ਤਾਂ ਤੁਹਾਨੂੰ ਲੱਗਦਾ ਹੈ ਕਿ ਜੇਕਰ ludhiana ਤੋਂ ਰਾਜਾ ਵੜਿੰਗ ਨੂੰ ਲੋਕ ਐਮਪੀ ਬਣਾ ਦਿੰਦੇ ਨੇ ਤਾਂ ਹੁਣ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਨਗੇ?
ਹਾਂਜੀ, ਬਿਲਕੁਲ ਉਤਰਨਗੇ।
ਹੂੰ
ਇਹ ਚ ਅਸੀਂ ਤਾਂ ਹਰ ਵੇਲੇ ਹੀ ਅਰਦਾਸ ਕਰਦੇ ਹਾਂ ਬਈ ਉਹਨਾਂ ਨੂੰ ਜਿੱਤ ਪ੍ਰਾਪਤ ਹੋਵੇ, ਕਿਉਂਕਿ ਸਾਨੂੰ ਪੂਰੀਆਂ ਉਹਦੇ ਸਾਨੂੰ ਪਤਾ ਵੀ ਆ, ਸਾਨੂੰ ਸੌ ਪਰਸੈਂਟ ਆਸ ਆ ਵੀ ਸਾਡਾ ਪਿੰਡਾਂ ਦਾ ਸਾਰਾ ਵਿਕਾਸ, ਜਿਹੜੇ ਜਿਹੜੇ ਵੀ ਸਾਡੇ ਅਧੂਰੇ ਕੰਮ ਨੇ ਉਹ ਹੋਣਗੇ, ਉਹ ਕਰਵਾਉਣਗੇ।
ਹੂੰ ਹੂੰ ਨਹੀਂ, ਪਰ ਜੇ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਪਿਛਲੇ ਦਿਨੀ ਹੁਣ ਜਿਹੜੇ ਐਮਪੀ, ਸਾਬਕਾ ਐਮਪੀ ਬੀਜੇਪੀ ਚ ਚਲੇ ਗਏ ਨੇ, ਪਿਛਲੇ ਦਿਨੀ ਉਹਨਾਂ ਨੇ ਵੀ ਪਿੰਡ ਗੂੜੇ ਨੂੰ ਵਿਕਾਸ ਕੰਮਾਂ ਦੇ ਲਈ ਬਹੁਤ ਕੁਝ ਦੇ ਕੇ ਗਏ ਨੇ, ਉਹਦੇ ਬਾਰੇ ਕੀ ਕਹੋਗੇ?
ਉਹ ਉਹ ਦੇ ਗਏ, ਬਹੁਤ ਵਧੀਆ ਗੱਲ ਹੋਈ ਆ, ਦੇ ਕੇ ਗਏ ਨੇ, ਸਾਨੂੰ ਵੀ ਦੇ ਕੇ ਗਏ ਨੇ, ਚਲੋ ਸਾਡੇ ਪਾਰਕ ਵਾਸਤੇ ਦੇ ਕੇ ਗਏ ਨੇ, ਓਪਨ ਜਿੰਮ ਵਾਸਤੇ ਦੇ ਕੇ ਗਏ ਨੇ ਉਹ ਸਾਰਾ ਕੁਝ।
ਹੂੰ ਹੂੰ ਹੂੰ
ਪਰ ਗੱਲ ਤਾਂ ਇਹ ਆ ਵੀ ਉਹ ਪਾਰਟੀ ਛੱਡ ਕੇ ਗਏ, ਸਾਡੀ ਤਾਂ ਇਹੀ ਉਹਨਾਂ ਦੀ ਨਾਰਾਜ਼ਗੀ ਸਾਡੇ ਨਾਲ,
ਸਰਦਾਰ ravneet ਸਿੰਘ bittu ਦੇ ਬਾਰੇ ਕਹਿਣਾ ਬੀਬੀ ਬਲਵਿੰਦਰ ਕੌਰ ਜੀ ਦਾ ਇਹ ਹੈ ਕਿ ਉਹ ਪਾਰਟੀ ਛੱਡ ਕੇ ਗਏ, ਇਸ ਲਈ ravneet ਸਿੰਘ ਫਿਰ ਪਰ ਜਿੰਮ ਦੇ ਕੇ ਗਏ ਨੇ, ਕੀ ਵੋਟ ਪੈ ਜੂਗੀ?
ਇਹੀ ਨਾਰਾਜ਼ਗੀ ਹੈ ਸਾਨੂੰ ਉਹਨਾਂ ਨਾਲ। ਨਹੀਂ, ਉਹ ਗੱਲ ਵੱਖਰੀ ਆ, ਉਹ ਤਾਂ ਹੁਣ ਉਹਨਾਂ ਦਾ ਫਰਜ਼ ਬਣਦਾ ਸੀ, ਉਹ ਤਾਂ ਫਰਜ਼ ਬਣਦਾ ਹੀ ਆ, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਅਸੀਂ ਉਹਨਾਂ ਕੋਲੇ ਜਾਣਾ, ਉਹਨਾਂ ਉਹਨਾਂ ਦਾ ਫਰਜ਼ ਬਣਦਾ।
ਹੂੰ ਹੂੰ ਹੂੰ
ਪਰ ਆਹ ਨਹੀਂ ਜਿਹੜੇ ਇਹ ਬਈ ਪਾਰਟੀ ਛੱਡ ਕੇ ਉੱਧਰ ਚਲੇ ਗਏ, ਉੱਧਰ ਚਲੇ ਗਏ, ਤੇ ਇਹ ਆ ਸਾਨੂੰ ਬਹੁਤ ਨਾਰਾਜ਼ਗੀ ਆ ਉਹਨਾਂ ਨਾਲ, ਉਹਨਾਂ ਨੇ ਪਾਰਟੀ ਕਿਉਂ ਛੱਡੀ?
ਜੀ ਤੇ ਜੀ ਜੀ ਤੇ ਬਦਲਾਅ ਵਾਲੀ ਸਰਕਾਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਦਲਾਅ ਵਾਲੀ ਸਰਕਾਰ ਦਾ ਤਾਂ ਬਦਲਾਅ ਤਾਂ ਕੋਈ ਹੋਇਆ ਨਹੀਂ, ਢਾਈ ਸਾਲ ਹੋ ਗਏ ਇਹਨਾਂ ਨੂੰ ਵੀ ਆਇਆਂ ਨੂੰ, ਕੋਈ ਸਾਨੂੰ ਤਾਂ ਗ੍ਰਾਂਟ ਨਹੀਂ, ਕੋਈ ਸਾਡਾ ਕੰਮ ਨਹੀਂ, ਸਾਡੇ ਤਾਂ ਕੰਮ ਸਮਾਂ ਜਿਹੜੇ ਚੱਲਦੇ ਸੀ ਉਹ ਵੀ ਰੁਕੇ ਪਏ ਨੇ।
ਹੂੰ ਹੂੰ
ਦੇਖੋ ਕਿੰਨਾ ਚਿਰ ਪਹਿਲਾਂ ਹੀ ਇਹਨਾਂ ਨੇ ਸਾਥੋਂ ਪੰਚਾਇਤਾਂ ਫੇਰ ਭੰਗ ਕਰਤੇ, ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ ਪੰਚਾਇਤਾਂ ਭੰਗ ਹੋਈਆਂ, ਉਹ ਕਿਵੇਂ ਹੋਇਆ, ਜੋ ਕੀ ਹੋਇਆ ਹਨਾ।
ਹੂੰ ਹੂੰ ਜੀ ਹੂੰ
ਹੁਣ ਦੇਖੋ ਜਿਹੜੇ ਛੋਟੇ ਛੋਟੇ ਕੰਮ ਨੇ, ਇਹ ਪਿੰਡਾਂ ਦੇ ਲੋਕ ਨੇ, ਗਰੀਬ ਲੋਕ ਨੇ, ਮਜ਼ਦੂਰ ਲੋਕ ਨੇ, ਇਹ ਵਿਚਾਰੇ ਛੋਟੇ ਛੋਟੇ ਕੰਮ ਕਿੱਥੇ ਜਾਣ ਇਹ?
ਹੂੰ ਹੂੰ ਹੂੰ
ਸਾਨੂੰ ਤਾਂ ਕਹਿਤਾ ਵੀ ਤੁਸੀਂ ਮੋਹਰ ਨਹੀਂ ਲਾਉਣੀ, ਤੁਸੀਂ ਕੋਈ ਕੰਮ ਨਹੀਂ ਕਰਨਾ।
ਹੂੰ
ਜਦੋਂ ਇਹ ਵਿਚਾਰੇ ਆਉਂਦੇ ਨੇ, ਕੋਈ ਆਧਾਰ ਕਾਰਡ ਬਣਾਉਣਾ, ਕੋਈ ਹੋਰ ਛੋਟੇ ਛੋਟੇ ਕੰਮ ਨੇ। ਦੇਖੋ ਮੈਡਮ, ਇਹ ਕਿੱਡੀ ਗਲਤ ਗੱਲ ਆ।
ਹੂੰ ਹੂੰ
ਕਿੱਥੇ ਜਾਣ ਉਹ ਲੋਕ? ਇਹਨਾਂ ਦੀ ਜੇਬਾਂ 'ਚ ਇੰਨਾ ਕਿਰਾਇਆ ਹੈਗਾ, ਉਹ ਦਿਹਾੜੀ ਜੋਤੇ ਵਾਲੇ ਬੰਦੇ ਨੇ, ਉਹ ਛੱਡ ਕੇ ਹੁਣ ਉੱਥੇ ਵੀਡੀਓ ਦਫ਼ਤਰ ਜਾਣ ਕੰਮ ਕਰਾਉਣ।
ਹੂੰ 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 ਹੂੰ
ਇਹ ਬਹੁਤ ਵੱਡੀ ਇਹਨਾਂ ਦੀ, ਮੈਂ ਤਾਂ ਕਹਿੰਦੀ ਹਾਂ ਵੀ ਬਹੁਤ, ਚਲੋ ਛੋਟੇ ਮੋਟੇ ਕੰਮਾਂ ਦੇ ਅਧਿਕਾਰ ਤਾਂ ਦੇ ਦੇਣ।
ਹੂੰ
ਕੋਈ ਵੱਡੀ ਗੱਲ ਆ ਉੱਥੇ ਚਲੋ ਕਹਿ ਦੇਣ ਵੀ ਨਹੀਂ, ਤੁਸੀਂ ਇਹ ਫੈਸਲਾ ਨਹੀਂ ਕਰਨਾ, ਮੋਹਰ ਨਹੀਂ ਲਾਉਣੀ, ਆਹ ਨਹੀਂ ਕਰਨਾ।
ਹੂੰ
ਇਹ ਵਿਚਾਰੇ ਲੋਕ ਕਿੱਥੇ ਜਾਣ ਹੁਣ?
ਹੂੰ
ਇਹ ਇਹਨਾਂ ਦੀ ਮੈਨੂੰ ਨਹੀਂ ਇਹ ਗੱਲ ਬਹੁਤ ਕਾਹਦਾ ਬਦਲਾਅ ਇਹ।
ਜੀ ਬੀਬੀ ਬਲਵਿੰਦਰ ਕੌਰ ਜੀ, ਤੁਸੀਂ ਆਪਣੇ ਪਿੰਡ ਗੂੜੇ ਤੋਂ ਬਤੌਰ sarpanch ਸੇਵਾ ਨਿਭਾ ਚੁੱਕੇ ਹੋ। ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਸਿਆਸਤਦਾਨ ਵੀ ਔਰ ਸਿਆਸਤਦਾਨ ਦਾ ਸਪੋਰਟਰ ਵੀ ਪਾਰਟੀ ਬਦਲ ਕੇ ਦੂਸਰੀ ਪਾਰਟੀ ਵਿੱਚ ਜਾ ਰਿਹਾ ਹੈ, ਇਸ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਦੇਖੋ ਮੈਡਮ, ਇਹ ਬਹੁਤ ਗਲਤ ਗੱਲ ਆ। ਆਪਦੀ ਪਾਰਟੀ ਦੇ ਨਾਲ ਖੜੇ ਹੋਣਾ ਚਾਹੀਦਾ। ਦੇਖੋ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਇਹ ਕਹਾਵਤ ਇਹਦੇ ਤੇ ਲਾਗੂ ਹੁੰਦੀ ਆ।
ਹੂੰ ਜੀ, ਰਾਈਟ।
ਜਿਹੜੀ ਵੀ ਪਾਰਟੀ ਆ, ਤੁਸੀਂ ਉਸ ਪਾਰਟੀ ਨਾਲ ਆਪਦਾ ਉਹ ਸਟੈਂਡ ਲੈ ਲੈਣਾ ਚਾਹੀਦਾ ਆਪਾਂ।
ਹੂੰ
ਬਿਲਕੁਲ ਨਹੀਂ, ਇਹ ਦਲ ਬਦਲੂ ਜੇ ਲੋਕ ਮੈਨੂੰ ਤਾਂ ਬਿਲਕੁਲ ਹੀ ਪਸੰਦ ਨਹੀਂ ਗੇ।
ਹੂੰ
ਜਿੱਥੇ ਖੜੇ ਹੋ ਤੁਸੀਂ ਖੜੇ ਹੋ ਬਸ।
ਹੂੰ।
ਬਹੁਤ ਗਲਤ ਗੱਲ ਹੈ।